ਜੈ ਆਯੁਰਵੇਦ, ਜੈ ਸ੍ਰੀ ਧਨੰਤਰੀ। Gurukul Ayurveda Jagjeevan Prachar Center ਤੇ ਤੁਹਾਡਾ ਸਵਾਗਤ ਹੈ। ਗਲੋਂ ਨੂੰ ਆਯੁਰਵੇਦ ਵਿੱਚ ਅੰਮ੍ਰਿਤ ਕਿਹਾ ਗਿਆ ਹੈ। ਇਹ ਇੱਕ ਬਹੁਤ ਹੀ ਉੱਤਮ ਰਸਾਇਣ ਹੈ। ਇਸ ਦੇ ਮੁੱਖ ਗੁਣ: ਰੋਗ ਪ੍ਰਤੀਰੋਧਕ ਸ਼ਕਤੀ ਵਧਾਉਂਦਾ ਹੈ, ਬੁਖਾਰਾਂ ਨੂੰ ਖਤਮ ਕਰਦਾ ਹੈ, ਵਿਸ਼ੇਸ਼ ਤੌਰ ਤੇ ਡੇਂਗੂ ਵਾਇਰਸ, ਮਲੇਰੀਆ ਵਿੱਚ ਬਹੁਤ ਹੀ ਗੁਣਕਾਰੀ ਹੈ। ਖੂਨ ਨੂੰ ਸਾਫ਼ ਕਰਦਾ ਹੈ, ਪੇਟ ਨੂੰ ਢਿੱਲਾ ਕਰਦਾ ਹੈ, ਹਾਜ਼ਮਾ ਵਧਾਉਂਦਾ ਹੈ, ਸ਼ੂਗਰ ਕੰਟਰੋਲ ਕਰਦਾ ਹੈ, ਜੋੜਾਂ ਦੇ ਦਰਦ ਅਤੇ ਗਠੀਏ ਵਿੱਚ ਵੀ ਬਹੁਤ ਲਾਭਕਾਰੀ ਹੈ, ਚੰਬਲ ਜਾਂ ਚਮੜੀ ਦੇ ਰੋਗਾਂ ਵਿੱਚ ਵੀ ਬਹੁਤ ਲਾਭਕਾਰੀ ਹੈ, ਹਿਰਦੇ ਅਤੇ ਲੀਵਰ ਦੀ ਰੱਖਿਆ ਕਰਦਾ ਹੈ, ਮਾਨਸਿਕ ਤਣਾਅ ਘਟਾਉਂਦਾ ਹੈ, ਔਰਤਾਂ ਦੇ ਮਹੀਨਿਆਂ ਦੀ ਗੜਬੜ ਵਿੱਚ ਵੀ ਸਹਾਇਕ ਹੈ। ਗਲੋਂ ਸਤ ਦੇ ਗੁਣ: ਗਲੋਂ ਸਤ ਗਲੋਂ ਦੇ ਰਸ ਤੋਂ ਬਣਾਇਆ ਜਾਂਦਾ ਹੈ। ਇਸ ਦੇ ਮੁੱਖ ਲਾਭ ਹਨ: ਬੁਖਾਰਾਂ ਵਿੱਚ ਕੰਮ ਕਰਦਾ ਹੈ, ਡੇਂਗੂ ਵਾਇਰਸ, ਮਲੇਰੀਆ ਵਿੱਚ ਸੈੱਲ ਘਟੇ ਹੋਣ ਤਾਂ ਵੀ ਬਹੁਤ ਲਾਭਕਾਰੀ ਹੈ, ਬੱਚਿਆਂ ਦੀ ਭੁੱਖ ਨਾ ਲੱਗਣ ਦੀ ਸਮੱਸਿਆ ਵਿੱਚ ਲਾਭਕਾਰੀ ਹੈ, ਸਰੀਰ ਦੀ ਥਕਾਵਟ ਅਤੇ ਕਮਜ਼ੋਰੀ ਦੂਰ ਕਰਦਾ ਹੈ, ਜੀਭ ਉੱਤੇ ਜੰਮਿਆ ਹੋਇਆ ਪੀਲਾਪਣ ਜਾਂ ਮੂੰਹ ਦੀ ਗੰਧ ਨੂੰ ਲਾਭਕਾਰੀ ਹੈ, ਚਮੜੀ ਦੇ ਰੋਗਾਂ ਜਿਵੇਂ ਖੁਜਲੀ, ਚੰਬਲ ਵਿੱਚ ਲਾਭਕਾਰੀ ਹੈ, ਪੇਟ ਦੇ ਕੀੜੇ ਮਾਰਨ ਵਾਲਾ ਹੈ, ਵਾਤ, ਪਿੱਤ, ਕਫ ਤਿੰਨੇ ਬਾਜੂ ਨੂੰ ਸੰਤੁਲਨ ਰੱਖਦਾ ਹੈ। ਇਸ ਦੀ ਖੁਰਾਕ ਕੀ ਹੈ ਦੋਸਤੋ? 125 ਮਿਲੀਗ੍ਰਾਮ ਤੋਂ 500 ਮਿਲੀਗ੍ਰਾਮ ਦਿਨ ਵਿੱਚ ਇੱਕ ਜਾਂ ਦੋ ਵਾਰੀ ਸ਼ਹਿਦ ਜਾਂ ਗੁਲਾਬ ਜਲ ਨਾਲ ਲੈਣਾ ਚੰਗਾ ਹੈ। ਬਹੁਤ ਹੀ ਗੁਣਕਾਰੀ ਹੈ ਦੋਸਤੋ। ਇਸ ਨੂੰ ਬਣਾਉਣ ਦਾ ਤਰੀਕਾ, ਇਸ ਨੂੰ ਕੁੱਟ ਕੇ ਪਾਣੀ ਵਿੱਚ ਭਿਉਂ ਕੇ ਇਸ ਦਾ ਸੱਤ ਤਿਆਰ ਕਰ ਸਕਦੇ ਹੋ। ਘਰੇ ਬਣਾਇਆ ਚੰਗਾ ਹੁੰਦਾ ਹੈ, ਪੰਸਾਰੀਆਂ ਤੋਂ ਬਹੁਤਾ ਚੰਗਾ ਨਹੀਂ ਮਿਲਦਾ ਹੈ। ਜੇਕਰ ਆਪ ਤਿਆਰ ਕੀਤਾ ਜਾਵੇ ਤਾਂ ਇਸ ਦੇ ਗੁਣ ਬਹੁਤ ਹਨ, ਬਹੁਤ ਹੀ ਗੁਣਕਾਰੀ ਹੈ। ਧੰਨਵਾਦ ਦੋਸਤੋ। ਕਿਸੇ ਵੀ ਹੋਰ ਤਰ੍ਹਾਂ ਦੀ ਕੋਈ ਸਮੱਸਿਆ ਹੋਵੇ ਤਾਂ ਤੁਸੀਂ ਸਾਨੂੰ ਕਮੈਂਟ ਵਿੱਚ ਦੱਸ ਸਕਦੇ ਹੋ ਜਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।